ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਮੈਂ ਸੁਖਵੀਰ, ਵਧੀਆ ਠੀਕ ਠਾਕ ਆ। ਤੇ ਆਪਾਂ ਬਣਾਉਣੇ ਜੀ ਆਹ ਦਹੀਂ ਭੱਲੇ। ਤੇ ਆਪਾਂ ਸੂਜੀ ਦੇ ਵਿੱਚ ਜੀਰਾ ਪਾਇਆ, ਜੀਰੇ ਤੇ ਕਾਲੀਆਂ ਮਿਰਚਾਂ ਦਾ ਲੂਣ ਪਾਇਆ, ਆਪਣੇ ਕੋਲ ਦਰੜ ਬਰੜਾ ਜਿਹਾ ਸੌਂਫ, ਜਮੈਣ ਸਾਰਾ ਕੁਝ ਮਿਕਸ ਕੀਤਾ ਵਾ ਤੇ ਵਿੱਚ ਧਨੀਆ ਪਾਇਆ ਸੂਜੀ ਨੂੰ। ਤੇ ਸੂਜੀ ਦੇ ਵਿੱਚ ਦੋ ਕੁ ਚਮਚੇ ਦਹੀਂ ਦੇ ਪਾ ਕੇ ਮਿਕਸ ਕਰਕੇ ਤੇ ਆਪਾਂ ਪੇੜੇ ਬਣਾ ਲਏ ਇਹਦੇ। ਤੇ ਫਿਰ ਆਪਾਂ ਇਹਨੂੰ ਹੁਣ ਫਰਾਈ ਕਰਦੇ ਹਾਂ ਤੇਲ 'ਚ, ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਾਂਗੇ। ਤੇ ਇਹ ਮੈਂ ਥੋੜ੍ਹੇ ਜਿਹੇ ਤਾਂ ਬਣਾਏ ਆ, ਇੱਕ ਤਾਂ ਤੁਹਾਨੂੰ ਪਤਾ ਹੀ ਵੀ ਸਾਡੀ ਫੈਮਿਲੀ ਛੋਟੀ ਆ, ਹੈ ਨਾ, ਤੇ ਦੂਜੀ ਗੱਲ ਤੁਹਾਡੇ ਭਾਜੀ ਤਲੀ ਹੋਈ ਚੀਜ਼ ਕੋਈ ਖਾਂਦੇ ਨਹੀਂ ਹੈਗੇ ਆ, ਮੇਰੇ ਐਸਿਡ ਬਣਦਾ, ਤੇ ਸਾਡੇ ਸਹਿਜ ਨੇ ਖਾਣੇ ਨੇ, ਤੇ ਹੋ ਸਕਦਾ ਮੈਂ ਇੱਕ ਅੱਧਾ ਖਾ ਲਾਂ, ਪਰ ਮੈਂ ਤਲੀ ਚੀਜ਼ ਜ਼ਿਆਦਾ ਖਾਂਦੀ ਨਹੀਂ ਹੈਗੀ ਆ। ਤੇ ਹੁਣ ਮੈਂ ਇਹਨੂੰ ਫਰਾਈ ਕਰੂੰਗੀ, ਤੇ ਫਿਰ ਜਦੋਂ ਸਹਿਜ ਆ ਗਿਆ, ਬਸ ਅੱਧਾ ਘੰਟਾ ਰਹਿ ਗਿਆ, ਉਦੋਂ ਤੱਕ ਮੇਰੇ ਫਰਾਈ ਹੋਣਗੇ ਇਹ। ਤੇ ਫਿਰ ਮੈਂ ਤੁਹਾਨੂੰ ਬਾਅਦ ਚ ਵਿਖਾਉਣੀ ਆ ਫਰਾਈ ਕਰਕੇ ਵੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਉਣੇ ਆ। ਤੇ ਜੋ ਇਹ ਆਪਾਂ ਮਟੀਰੀਅਲ ਬਣਾਇਆ, ਸੂਜੀ ਤੇ ਧਨੀਆ ਪਾਇਆ ਵਿੱਚ ਤੇ ਕਾਲੀਆਂ ਮਿਰਚਾਂ, ਲੂਣ ਪਾਇਆ ਤੇ ਜੀਰਾ ਪਾਇਆ ਜੀ, ਤੇ ਇਹਨੂੰ ਦਹੀਂ ਨਾਲ ਗੁੰਨ ਕੇ ਮਿਕਸ ਕੀਤਾ ਸਾਰਾ ਕੁਛ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ। ਆਪਾਂ ਕਰਦੇ ਹਾਂ ਜੀ ਫਰਾਈ ਗੋਲ ਗੱਪੇ, ਉਹ ਸੌਰੀ ਦਹੀਂ ਭੱਲੇ। ਤੇਲ ਮੈਂ ਦੋ ਕੁ ਮਿੰਟ ਪਹਿਲਾਂ ਧਰ ਲਿਆ ਸੀਗਾ ਜੀ, ਫਿਰ ਮੈਂ ਕਿਹਾ ਚੱਲ ਵਾਹਵਾ ਗਰਮ ਜਿਹਾ ਹੋ ਜਾਊਗਾ, ਪਾ ਦਿੰਦੇ ਹਾਂ। ਪੈਰਾਂ 'ਤੇ ਤੇਲ ਨਾ ਸਿੱਟਣਾ ਪੈ ਜਾਵੇ, ਪਿੱਛੇ ਨੂੰ ਹੋ ਮਾੜਾ ਜਿਹਾ। ਅਸੀਂ ਜੀ ਆਪਾਂ ਫਰਾਈ ਕਰ ਲਈਏ ਇਹ ਵਾਲੇ, ਤੇ ਦੂਸਰੇ ਆਪਣੇ ਹੋਈ ਜਾਂਦੇ ਬਸ। ਤੁਹਾਨੂੰ ਦੱਸਿਆ ਹੀ ਸੀ ਆਪਾਂ ਥੋੜ੍ਹੇ ਬਣਾਏ, ਬਾਹਲੇ ਨਹੀਂ ਬਣਾਏ ਗੇ। ਤੇ ਬਸ ਆਪਾਂ ਇਹਨਾਂ ਨੂੰ ਕੱਢਦੇ ਹਾਂ।
ਗੈਸ ਆਪਾਂ ਕਰਤਾ ਬੰਦ ਜੀ, ਤੇ ਆਪਾਂ ਹੁਣ ਇਹਨਾਂ ਨੂੰ ਕੱਢ ਲੈਂਦੇ ਹਾਂ ਹੌਲੀ ਹੌਲੀ। ਚਲੋ ਮਿਲਦੇ ਹਾਂ ਫਿਰ ਤੁਹਾਨੂੰ। ਆਪਾਂ ਪਾਣੀ 'ਚ ਰੱਖ ਲਏ ਇਸ ਤਰ੍ਹਾਂ। ਇਹਨੂੰ ਆਪਾਂ ਰੱਖਾਂਗੇ ਦੋ ਤਿੰਨ ਮਿੰਟ ਪਾਣੀ 'ਚ ਵਿੱਚ। ਤੇ ਬਾਕੀ ਆਪਾਂ ਸਹਿਜ ਦੇ ਆਏ ਤੋਂ ਉਹਨੂੰ ਬਣਾ ਕੇ ਦੇ ਦਿਆਂਗੇ। ਆਹ ਸਵਾਰ ਕੇ ਦਹੀਂ ਆਪਣੀ ਤਿਆਰ ਹੈ। ਬਾਹਲਾ ਚਿਰ ਨਹੀਂ ਇਹਨੂੰ ਰੱਖਣਾ, ਬਸ ਦੋ ਕੁ ਮਿੰਟ ਹੀ ਰੱਖਣਾ। ਜਦੋਂ ਨਰਮ ਜਿਹੇ ਹੋ ਗਏ, ਫਿਰ ਆਪਾਂ ਇਹਨੂੰ ਕੱਢ ਲਾਂਗੇ। ਆਪਾਂ ਪਾਣੀ ਚੋਂ ਕੱਢ ਲਏ ਜੀ, ਤੇ ਹੁਣ ਆਪਾਂ ਇਹ 'ਤੇ ਪਾ ਦਿੰਦੇ ਹਾਂ ਦਹੀਂ। ਜਿੰਨੀ ਕੁ ਤੁਸੀਂ ਖਾਣੀ ਹੈ, ਤੁਹਾਨੂੰ ਚੰਗੀ ਲੱਗਦੀ ਉਸ ਹਿਸਾਬ ਨਾਲ। ਦਹੀਂ 'ਚ ਆਪਾਂ ਪਾਈ ਜੀ ਖੰਡ। ਤੇ ਆਹ ਪਾ ਤਾ ਜੀ ਆਪਾਂ ਹਰਾ ਧਨੀਆ। ਤੁਸੀਂ ਗੰਢਾ, ਟਮਾਟਰ ਕੁਛ ਵੀ ਪਾ ਸਕਦੇ ਹੋ, ਜਿਹੜੀ ਤੁਹਾਡੀ ਮਰਜ਼ੀ ਆ। ਸਾਡਾ ਸਹਿਜ ਕੁਛ ਖਾਂਦਾ ਹੀ ਨਹੀਂ ਹੈਗਾ ਜੀ, ਤੁਹਾਨੂੰ ਪਤਾ ਹੀ ਹੈ ਬੱਚੇ ਗੰਢੇ ਗੁੰਡੇ ਨਹੀਂ ਖਾਂਦੇ। ਆਹ ਆਪਾਂ ਪਾਤੀ ਜੀ ਸੌਸ। ਤੇ ਆ ਜਾਓ ਜੀ ਤੁਸੀਂ ਖਾ ਕੇ ਤੇ ਸਾਨੂੰ ਦੱਸੋ ਤੁਹਾਨੂੰ ਕਿਹੋ ਜਿਹੇ ਲੱਗੇ। ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਬਹੁਤ ਟੇਸਟੀ ਬਣੇ ਆ ਜੀ, ਤੇ ਇੱਕ ਵਾਰੀ ਜ਼ਰੂਰ ਸਾਡੀ ਛੋਟੀ ਜਿਹੀ ਕੋਸ਼ਿਸ਼ ਨੂੰ ਦੇਖ ਕੇ ਤੇ ਜ਼ਰੂਰ ਟਰਾਈ ਕਰਕੇ ਵੇਖਿਓ ਜੀ ਕਿਸ ਤਰ੍ਹਾਂ ਦੇ ਤੁਹਾਨੂੰ ਲੱਗੇ ਬਣੇ ਵੀ। ਤੇ ਪਰ ਜਿਸ ਹਿਸਾਬ ਨਾਲ ਮੈਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਆ, ਉਸ ਹਿਸਾਬ ਨਾਲ ਚੀਜ਼ ਬਹੁਤ ਸੋਹਣੀ ਬਣੀ ਆ, ਸਵਾਦ ਬਣੀ ਆ ਜੀ। ਤੇ ਬਣਾ ਕੇ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜੀ। ਤੇ ਕੱਲ੍ਹ ਮਿਲਦੇ ਆ ਫਿਰ ਤੁਹਾਨੂੰ ਕਿਸੇ ਨਵੇਂ ਵੀਡੀਓ ਨਾਲ, ਹੈ ਨਾ। ਚਲੋ ਜੀ ਫਿਰ ਠੀਕ ਆ। ਸਹਿਜ ਆ ਗਿਆ ਜੀ ਆਪਣਾ ਸਕੂਲੋਂ, ਤੇ ਆਪਾਂ ਸਹਿਜ ਨੂੰ ਦਹੀਂ ਭੱਲੇ ਪਰੋਸਦੇ ਹਾਂ। ਲਓ ਜੀ ਸਹਿਜ ਜੀ।
ਲਓ ਜੀ, ਤੁਸੀਂ ਆਪਦਾ ਜਿੰਨਾ ਕੁ ਖਾਣਾ ਖਾ ਲਓ। ਠੀਕ ਹੈ ਜੀ ਸਹਿਜ ਜੀ, ਆ ਚੱਕੋ।
ਹੂੰ। ਇਹ ਤਾਂ ਦਿਓ।
ਇਹ ਤਾਂ ਆਪੇ ਜਦੋਂ ਤੂੰ ਫੇਰ ਖਾਏਂਗਾ ਤਾਂ ਫਿਸ ਜਾਣਗੇ। ਦੋ ਕੁ ਮਿੰਟ ਰੱਖ ਲਾ ਬਸ, ਪੋਲੇ ਹੀ ਆ ਤਾਂ ਬਸ।
ਹੂੰ।
ਅਤੇ ਸਹਿਜ ਤੁਹਾਨੂੰ ਦੱਸੂਗਾ ਖਾ ਕੇ, ਆਪਾਂ ਦਿੰਨੇ ਹਾਂ ਸਹਿਜ ਨੂੰ ਚਮਚੇ 'ਚ ਪਾ ਕੇ। ਕੱਲ੍ਹ ਦਾ ਸਹਿਜ ਮਗਰ ਪਿਆ ਵਾ ਸੀਗਾ, ਮੰਮੀ ਮੈਂ ਖਾਣੇ ਆ। ਤੂੰ ਤੋੜ ਯਾਰ, ਮੇਰੇ ਹੱਥ ਲੋਟ ਨਹੀਂ ਆਉਂਦਾ ਮੇਰਾ ਨਾ।
ਟੇਸਟ ਦਾ ਬਾਅਦ ਚ ਦੱਸੋ, ਪਹਿਲਾਂ ਹੀ ਹਾਰਡ ਬਣ।
ਚਲੋ ਜੀ, ਦੱਸੋ ਸਹਿਜ ਜੀ, ਟੇਸਟੀ ਹੈ?
ਹੂੰ ਹੂੰ।
ਚਲੋ ਜੀ ਫਿਰ ਸਹਿਜ ਨੂੰ ਖਾਣ ਦਿਓ ਦਹੀਂ ਭੱਲੇ ਅਤੇ ਆਪਾਂ ਚਲੋ ਜੀ ਫਿਰ ਆਪਾਂ ਕਰਦੇ ਹਾਂ ਬਲੌਗ the and ਇੱਥੇ ਹੀ। ਸਹਿਜ ਆ ਗਿਆ ਸਕੂਲੋਂ, ਚਾਹ ਦਿੰਦੇ ਸਹਿਜ ਨੂੰ, ਦਹੀਂ ਭੱਲੇ ਖਾਈ ਜਾਂਦਾ ਕੇਰਾਂ। ਅਤੇ ਕੱਲ੍ਹ ਤੁਹਾਨੂੰ ਮਿਲਾਂਗੇ ਕਿਸੇ ਨਵੇਂ ਵੀਡੀਓ ਦੇ ਨਾਲ ਕੁਛ ਨਵਾਂ ਲੈ ਕੇ। ਅਤੇ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਅਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਅਤੇ ਅੱਜ ਆਪਾਂ ਇੱਕ ਨਵੀਂ ਚੀਜ਼ ਸ਼ੁਰੂ ਕੀਤੀ ਹੈ, ਕੋਈ ਨਾ ਕੋਈ ਡਿਸ਼ ਜਾਂ ਕੋਈ ਵਧੀਆ ਰੈਸਪੀ ਲੈ ਕੇ ਤੁਹਾਡੇ ਤੱਕ ਪਹੁੰਚਿਆ ਕਰਾਂਗੇ। ਸਾਡੇ ਚੈਨਲ 'ਤੇ ਕੋਈ ਤੀਜੇ ਚੌਥੇ ਦਿਨ ਤੁਹਾਨੂੰ ਕੋਈ ਨਵੀਂ ਰੈਸਪੀ ਦੀ ਵੀਡੀਓ ਮਿਲਿਆ ਕਰੂ ਅਤੇ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ। ਚਲੋ ਜੀ ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ ਅਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।